ਹਰਸ਼ਿਤਾ ਬਰੇਲਾ ਤੇ ਪੰਕਜ ਲਾਂਬਾ ਦਾ, ਇਹਨਾਂ ਦੋਨਾਂ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਨਵੇਂ-ਨਵੇਂ ਸੁਪਨੇ ਮਨ ਦੇ ਵਿੱਚ ਵਸਾਏ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੇ ਸੀ। ਸਭ ਕੁਝ ਹੀ ਪਰੀਆਂ ਦੀ ਕਹਾਣੀ ਵਾਂਗੂ ਚੱਲ ਰਿਹਾ ਸੀ, ਪਰ ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਸਿਰਫ ਸੱਤ ਮਹੀਨਿਆਂ ਦੇ ਵਿੱਚ ਹੀ ਇਹ ਇੱਕ ਬਹੁਤ ਵਧੀਆ ਦਿਖਣ ਵਾਲੀ ਕਹਾਣੀ ਇੱਕ ਖੌਫਨਾਕ ਅੰਜਾਮ ਤੱਕ ਪਹੁੰਚ ਜਾਵੇਗੀ। ਇੱਕ ਕੁੜੀ ਜਿਹੜੀ ਲੱਖਾਂ ਸੁਪਨੇ ਲੈ ਕੇ ਯੂਕੇ ਦੇ ਵਿੱਚ ਗਈ ਹੋਈ ਸੀ, ਪਰ ਕਿਸ ਤਰ੍ਹਾਂ ਉਹਦਾ ਇਹ ਸਫ਼ਰ ਇੱਕ ਮੌਤ ਦੇ ਹਨੇਰੇ ਦੇ ਵਿੱਚ ਖਤਮ ਹੋ ਗਿਆ। ਇਸ ਕੁੜੀ ਦੀ ਬੋਡੀ ਇੰਗਲੈਂਡ ਦੇ ਅਲਫਰਡ ਸ਼ਹਿਰ ਦੇ ਵਿੱਚ ਇੱਕ ਕਾਰ ਦੀ ਡਿੱਗੀ ਵਿੱਚੋਂ ਮਿਲੀ, ਜੋ ਕਿ ਇਹਦੇ ਘਰ ਤੋਂ ਨੱਬੇ ਮੀਲ ਦੂਰ ਤੇ ਖੜੀ ਸੀ। ਦੋਸਤੋ, ਅੱਜ ਗੱਲ ਕਰਾਂਗੇ ਹਰਸ਼ਿਤਾ ਬਰੇਲਾ ਦੇ ਮਰਡਰ ਮਿਸਟਰੀ ਦੇ ਬਾਰੇ, ਜਿਸ ਨੇ ਹਰ ਇੱਕ ਬੰਦੇ ਨੂੰ ਤੋੜ ਕੇ ਰੱਖ ਦਿੱਤਾ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਦੋ ਹਜ਼ਾਰ ਤੇਈ ਦੇ ਵਿੱਚ। ਹਰਸ਼ਿਤਾ ਬਰੇਲਾ ਉਰਫ ਸਵੀਟੀ, ਜਿਹਦੀ ਉਮਰ ਸੀ ਚੌਵੀ ਸਾਲ, ਜੋ ਕਿ ਦਿੱਲੀ ਦੇ ਪਾਲਨਖੇਤ ਸ਼ਹਿਰ ਦੀ ਰਹਿਣ ਵਾਲੀ ਸੀ। ਸਵੀਟੀ ਪੜ੍ਹਾਈ ਦੇ ਵਿੱਚ ਬਹੁਤ ਹੀ ਹੁਸ਼ਿਆਰ ਸੀ ਤੇ ਇਹਦਾ ਸੁਪਨਾ ਸੀ ਕਿ ਇਹ ਹਿੰਦੀ ਦੀ ਟੀਚਰ ਬਣੇ। ਇਸ ਕਹਾਣੀ ਦਾ ਦੂਸਰਾ ਕਿਰਦਾਰ ਹੈ ਪੰਕਜ ਲਾਂਬਾ, ਉਮਰ ਤੇਈ ਸਾਲ, ਜੋ ਕਿ ਹਰਿਆਣਾ ਦੇ ਝੱਜਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਯੂਕੇ ਦੇ ਵਿੱਚ ਸਟੱਡੀ ਵੀਜ਼ੇ ਤੇ ਗਿਆ ਹੋਇਆ ਸੀ। ਦੋਨੋਂ ਆਪਣੀ ਆਪਣੀ ਲਾਈਫ ਦੇ ਵਿੱਚ ਬਿਜ਼ੀ ਸਨ। ਇਹਨਾਂ ਦੋਨਾਂ ਦੀਆਂ ਫੈਮਲੀਆਂ ਦੋ ਹਜ਼ਾਰ ਤੇਰਾਂ ਦੇ ਵਿੱਚ ਮਿਲਦੀਆਂ ਨੇ ਇੱਕ ਮੈਰਿਜ ਬਿਊਰੋ ਦੇ ਜ਼ਰੀਏ ਤੇ ਇਹਨਾਂ ਦੇ ਵਿਆਹ ਦੀ ਗੱਲ ਚੱਲਦੀ ਹੈ ਤੇ ਇਹਨਾਂ ਦੇ ਵਿਆਹ ਦੇ ਲਈ ਹਰਸ਼ਿਤਾ ਬਰੇਲਾ ਨੇ ਵੀ ਹਾਮੀ ਭਰ ਦਿੱਤੀ ਸੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਹੀ ਇਹਨਾਂ ਦੋਨਾਂ ਦੀ ਕੋਰਟ ਮੈਰਿਜ ਕਰ ਦਿੱਤੀ ਜਾਂਦੀ ਹੈ। ਕੋਰਟ ਮੈਰਿਜ ਕਰਨ ਦਾ ਇੱਕ ਮਕਸਦ ਇਹ ਵੀ ਸੀ ਤਾਂ ਜੋ ਹਰਸ਼ਿਤਾ ਬਰੇਲਾ ਦਾ ਯੂਕੇ ਦਾ ਵੀਜ਼ਾ ਜਲਦੀ ਦੇ ਨਾਲ ਆ ਸਕੇ, ਕਿਉਂਕਿ ਕੋਵਿਡ ਦਾ ਸਮਾਂ ਲੰਘਿਆ ਸੀ ਤੇ ਜਿਹੜਾ ਵੀਜ਼ਾ ਟਾਈਮ ਸੀ ਇਹ ਕਾਫੀ ਵੱਧ ਚੁੱਕਿਆ ਸੀ। ਇਹਨਾਂ ਨੇ ਕੋਰਟ ਮੈਰਿਜ ਪਹਿਲਾਂ ਹੀ ਕਰਵਾ ਲਈ ਸੀ ਤਾਂ ਜੋ ਹਰਸ਼ਿਤਾ ਬਰੇਲਾ ਦਾ ਵੀਜ਼ਾ ਲੱਗਣ ਦੇ ਵਿੱਚ ਜ਼ਿਆਦਾ ਸਮੇਂ ਨਾ ਲੱਗੇ। ਇਸ ਤੋਂ ਬਾਅਦ ਇਹ ਫਿਰ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਬਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਵਿਆਹ ਕਰਦੇ ਨੇ। ਹਰਸ਼ਿਤਾ ਬਰੇਲਾ ਦੀ ਫੈਮਿਲੀ ਨੇ ਆਪਣੀ ਹੈਸੀਅਤ ਤੋਂ ਵੱਧ ਕੇ ਇਹ ਵਿਆਹ ਦੇ ਵਿੱਚ ਖਰਚਾ ਕੀਤਾ ਸੀ ਤੇ ਪੰਕਜ ਲਾਂਬਾ ਆਪਣੇ ਵਿਆਹ ਦੇ ਲਈ ਸਿਰਫ ਇੱਕ ਹਫ਼ਤੇ ਲਈ ਛੁੱਟੀ ਆਇਆ ਸੀ। ਹਰਸ਼ਿਤਾ ਆਪਣੇ ਵਿਆਹ ਨੂੰ ਲੈ ਕੇ ਬੜੀ ਐਕਸਾਈਟਿਡ ਸੀ, ਕਿਉਂਕਿ ਇਹਦਾ ਵੀਜ਼ਾ ਪ੍ਰੋਸੈਸ ਦੋ ਹਜ਼ਾਰ ਤੇਈ ਅਗਸਤ ਦੇ ਵਿੱਚ ਹੀ ਸ਼ੁਰੂ ਹੋ ਗਿਆ ਸੀ ਤੇ ਇਸ ਲਈ ਇਹਦਾ ਵੀਜ਼ਾ ਦੋ ਹਜ਼ਾਰ ਚੌਵੀ ਅਪ੍ਰੈਲ ਮਹੀਨੇ ਦੇ ਵਿੱਚ ਆ ਜਾਂਦਾ ਹੈ। ਇਹ ਹੁਣ ਆਪਣੇ ਪਤੀ ਦੇ ਨਾਲ ਯੂਕੇ ਦੇ ਵਿੱਚ ਸ਼ਿਫਟ ਹੋ ਜਾਂਦੀ ਹੈ। ਹਰਸ਼ਿਤਾ ਦੇ ਲਈ ਯੂਕੇ ਇੱਕ ਨਵਾਂ ਦੇਸ਼ ਸੀ। ਇਹ ਯੂਕੇ ਜਾ ਕੇ ਬੜੀ ਖੁਸ਼ ਸੀ। ਆਪਣੇ ਪਤੀ ਦੇ ਨਾਲ ਇਹ ਨਵੀਆਂ-ਨਵੀਆਂ ਜਗ੍ਹਾ ਵੇਖਦੀ, ਫੋਟੋਆਂ ਖਿੱਚਦੀ ਤੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਦੀ। ਇਸ ਕਪਲ ਨੂੰ ਦੁੱਖ ਨਾਮ ਦਾ ਪਤਾ ਹੀ ਨਹੀਂ ਸੀ, ਪਰ ਉਹਨੂੰ ਇਹ ਕੀ ਪਤਾ ਸੀ ਕਿ ਇਹ ਖੁਸ਼ੀਆਂ ਵਾਲਾ ਪਲ ਉਹਦੀ ਜ਼ਿੰਦਗੀ ਦੇ ਵਿੱਚ ਬਸ ਕੁਝ ਹੀ ਟਾਈਮ ਦਾ ਸੀ। ਉਹਦੀ ਜ਼ਿੰਦਗੀ ਦੇ ਵਿੱਚ ਕੁਝ ਅਜਿਹਾ ਭਿਆਨਕ ਹੋਣ ਵਾਲਾ ਸੀ ਜੋ ਸ਼ਾਇਦ ਉਹਨੇ ਕਦੀ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ, ਕਿਉਂਕਿ ਹੁਣ ਪੰਕਜ ਲਾਂਬਾ ਦਾ ਅਗਰੈਸਿਵ ਰੂਪ ਉਹਨੂੰ ਦੇਖਣ ਨੂੰ ਮਿਲਦਾ ਹੈ।
ਪੰਕਜ ਲਾਂਬਾ ਖੁਦ ਤਾਂ ਪੀਜ਼ਾ ਡਿਲੀਵਰੀ ਦਾ ਕੰਮ ਕਰਦਾ ਸੀ ਤੇ ਉਹ ਹੁਣ ਆਪਣੀ ਪਤਨੀ ਹਰਸ਼ਿਤਾ ਨੂੰ ਵੀ ਕਹਿੰਦਾ ਹੈ ਕਿ ਉਹ ਵੀ ਕੰਮ ਕਰੇ, ਪਰ ਉਹਨੇ ਸਾਫ਼-ਸਾਫ਼ ਹਦਾਇਤਾਂ ਦਿੱਤੀਆਂ ਸਨ ਕਿ ਉਹ ਕਿਸੇ ਵੀ ਇੰਡੀਅਨ ਮੁੰਡੇ ਦੇ ਨਾਲ ਦੋਸਤੀ ਨਹੀਂ ਬਣਾਵੇਗੀ। ਤੇ ਹੁਣ ਪੰਕਜ ਦੇ ਦਬਾਅ ਹੇਠ ਆ ਕੇ ਹਰਸ਼ਿਤਾ ਨੇ ਇੱਕ ਵੇਅਰ ਹਾਊਸ ਦੇ ਵਿੱਚ ਨੌਕਰੀ ਸ਼ੁਰੂ ਕਰ ਦਿੱਤੀ ਸੀ। ਪੰਕਜ ਨੇ ਹਰਸ਼ਿਤਾ ਦੇ ਜਿੰਨੇ ਵੀ ਪਰਸਨਲ ਡਾਕੂਮੈਂਟ ਸਨ, ਜਿਵੇਂ passport, pay slip, account detail, ਸਾਰਾ ਕੁਝ ਆਪਣੇ ਹੱਥ ਦੇ ਵਿੱਚ ਲੈ ਲਿਆ ਸੀ। ਹੁਣ ਪੰਕਜ ਦਾ ਜਦੋਂ ਇੰਨੇ ਪੈਸਿਆਂ ਦੇ ਨਾਲ ਮਨ ਨਹੀਂ ਭਰਿਆ ਸੀ ਤਾਂ ਉਹਨੇ ਹਰਸ਼ਿਤਾ ਨੂੰ ਐਕਸਟਰਾ ਕੰਮ ਕਰਨ ਦੇ ਲਈ ਕਹਿ ਦਿੱਤਾ ਸੀ। ਕੰਪਨੀਆਂ ਦੇ ਵਿੱਚ ਬਾਕੀ ਲੋਕ ਅੱਠ ਅੱਠ ਘੰਟੇ ਦੀ ਡਿਊਟੀ ਕਰਦੇ ਸਨ, ਪਰ ਹਰਸ਼ਿਤਾ ਹੁਣ ਬਾਰਾਂ ਘੰਟੇ ਡਿਊਟੀ ਕਰਦੀ ਸੀ। ਪੰਕਜ ਖੁਦ ਹਰਸ਼ਿਤਾ ਦੇ ਪੇ ਸਲਿੱਪ ਚੈੱਕ ਕਰਦਾ ਸੀ ਕਿ ਉਹਨੇ ਓਵਰਟਾਈਮ ਕੰਮ ਕੀਤਾ ਸੀ ਜਾਂ ਨਹੀਂ ਕੀਤਾ। ਪੰਕਜ ਨੇ ਹਰਸ਼ਿਤਾ ਦੇ ਬੈਂਕ ਅਕਾਊਂਟ ਤੇ ਆਪਣਾ ਨੰਬਰ ਰਜਿਸਟਰ ਕੀਤਾ ਹੋਇਆ ਸੀ ਤਾਂ ਜੋ ਉਹਦੀ ਹਰ ਇੱਕ ਟ੍ਰਾਂਜੈਕਸ਼ਨ ਦਾ ਉਹਨੂੰ ਪਤਾ ਚੱਲ ਸਕੇ। ਹੁਣ ਇਹ ਸਾਰੀਆਂ ਗੱਲਾਂ ਬਾਰੇ ਜਦੋਂ ਹਰਸ਼ਿਤਾ ਨੇ ਆਪਣੀ ਭੈਣ ਸੋਨੀਆ ਨੂੰ ਦੱਸਿਆ ਤਾਂ ਸੋਨੀਆ ਨੇ ਘਰ ਦੇ ਵਿੱਚ ਗੱਲ ਕੀਤੀ। ਇਹਨਾਂ ਦੋਨਾਂ ਫੈਮਲੀਆਂ ਦੇ ਵਿੱਚ ਮਨ ਮੁਟਾਵ ਸ਼ੁਰੂ ਹੋ ਗਿਆ। ਹੁਣ ਸਾਰੀਆਂ ਗੱਲਾਂ ਦਾ ਪਤਾ ਜਦੋਂ ਪੰਕਜ ਨੂੰ ਲੱਗਿਆ ਤਾਂ ਉਹਦਾ ਨੇਚਰ ਹੋਰ ਵੀ ਗੁੱਸੇ ਵਾਲਾ ਹੋ ਗਿਆ ਸੀ। ਹੁਣ ਪੰਕਜ ਲਾਂਬਾ ਗੱਲ-ਗੱਲ ਤੇ ਆਪਣੀ ਪਤਨੀ ਨੂੰ ਮਾਰਦਾ ਕੁੱਟਦਾ ਤੇ ਇੱਕ ਦਿਨ ਉਹ ਕੁੱਟਦਾ ਕੁੱਟਦਾ ਇਹਦੀ ਪਤਨੀ ਘਰੋਂ ਭੱਜ ਜਾਂਦੀ ਹੈ ਤੇ ਪੰਕਜ ਬਾਹਰ ਸੜਕ ਤੇ ਜਾ ਕੇ ਉਹਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੰਦਾ ਹੈ। ਹੁਣ ਹਰਸ਼ਿਤਾ ਨੇ ਉਸੇ ਰਾਤ ਹੀ ਲਗਭਗ ਸਾਢੇ ਬਾਰਾਂ ਵਜੇ ਦੇ ਕਰੀਬ ਆਪਣੇ ਦਿੱਲੀ ਰਹਿੰਦੇ ਪਿਓ ਨੂੰ ਫੋਨ ਕੀਤਾ। ਪੰਕਜ ਲਾਂਬਾ ਦੀਆਂ ਸਾਰੀਆਂ ਕਰਤੂਤਾਂ ਬਾਰੇ ਇਹਨੇ ਦੱਸਿਆ। ਹੁਣ ਇਹਦੇ ਪਿਓ ਨੇ ਇਹਨੂੰ ਇਹ ਹਦਾਇਤ ਦਿੱਤੀ ਸੀ ਕਿ ਤੂੰ ਵਾਪਸ ਘਰ ਨਾ ਜਾ, ਸਿੱਧਾ ਪੁਲਿਸ ਥਾਣੇ ਦੇ ਵਿੱਚ ਜਾ ਤੇ ਪੰਕਜ ਲਾਂਬਾ ਦੀ ਸ਼ਿਕਾਇਤ ਦਰਜ ਕਰਵਾ। ਉਸ ਰਾਤ ਹਰਸ਼ਿਤਾ ਨੇ ਆਪਣੀ ਦੋਸਤ ਦੇ ਘਰ ਇਹ ਰਾਤ ਕੱਟੀ ਸੀ ਤੇ ਸਵੇਰ ਹੁੰਦਿਆਂ ਸਾਰ ਹੀ ਉਹਨੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਪੰਕਜ ਲਾਂਬਾ ਦੇ ਖਿਲਾਫ ਡੋਮੈਸਟਿਕ ਵਾਇਲੈਂਸ ਦਾ ਕੇਸ ਦਰਜ ਕਰਾਇਆ ਸੀ। ਪੁਲਿਸ ਨੇ ਹਰਸ਼ਿਤਾ ਦੀ ਰਿਪੋਰਟ ਲਿਖੀ ਤੇ ਪੰਕਜ ਦੇ ਖਿਲਾਫ ਡੋਮੈਸਟਿਕ ਵਾਇਲੈਂਸ ਪ੍ਰੋਟੈਕਸ਼ਨ ਨੋਟਿਸ ਜਾਰੀ ਕੀਤਾ। ਹਰਸ਼ਿਤਾ ਨੂੰ ਇੱਕ ਵੂਮਨ ਪ੍ਰੋਟੈਕਸ਼ਨ ਰਿਫਿਊਜੀ ਸ਼ੈਲਟਰ ਦੇ ਵਿੱਚ ਰੱਖਿਆ ਗਿਆ, ਜੋ ਕਿ ਇੱਕ ਕੌਨਫੀਡੈਂਸ਼ੀਅਲ ਜਗ੍ਹਾ ਹੁੰਦੀ ਹੈ। ਤਿੰਨ ਸਤੰਬਰ ਦੋ ਹਜ਼ਾਰ ਚੌਵੀ ਨੂੰ ਪੁਲਿਸ ਨੇ ਪੰਕਜ ਲਾਂਬਾ ਨੂੰ ਗ੍ਰਿਫਤਾਰ ਕਰ ਲਿਆ। ਹੁਣ ਚਾਰ ਸੌ ਅੱਸੀ ਪਾਉਂਡ ਭੁਗਤਣ ਤੋਂ ਬਾਅਦ ਤੇ ਕੁਝ ਹਦਾਇਤਾਂ ਦੇਣ ਤੋਂ ਬਾਅਦ ਇਹਨੂੰ ਬੇਲ ਮਿਲ ਜਾਂਦੀ ਹੈ। ਪੁਲਿਸ ਵੱਲੋਂ ਇਹ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਉਹ ਹੁਣ ਕਦੀ ਵੀ ਆਪਣੀ ਪਤਨੀ ਦੇ ਨਾਲ ਕੋਈ ਵੀ ਕੰਟੈਕਟ ਨਹੀਂ ਰੱਖੇਗਾ ਤੇ ਨਾ ਹੀ ਉਹ ਮਿਲਣ ਦੀ ਕੋਸ਼ਿਸ਼ ਕਰੇਗਾ। ਹੁਣ ਦੂਜੇ ਪਾਸੇ ਹਰਸ਼ਿਤਾ ਬਰੇਲਾ ਉਹ ਰਿਫਿਊਜੀ ਸ਼ੈਲਟਰ ਦੇ ਵਿੱਚ ਇਕੱਲੀ ਪੈ ਗਈ ਸੀ। ਉਹ ਪੂਰੀ ਡਰ ਚੁੱਕੀ ਸੀ। ਜਦੋਂ ਉਹਨੂੰ ਹੁਣ ਬਾਥਰੂਮ ਵੀ ਜਾਣਾ ਹੁੰਦਾ ਸੀ ਤਾਂ ਉਹ ਪਹਿਲਾਂ ਆਪਣੇ ਇੰਡੀਆ ਦੇ ਵਿੱਚ ਘਰ ਫੋਨ ਕਰਦੀ ਸੀ ਤੇ ਫਿਰ ਹੀ ਬਾਥਰੂਮ ਜਾਂਦੀ ਸੀ। ਹੁਣ ਹਰਸ਼ਿਤਾ ਨੂੰ ਪੰਕਜ ਦੇ ਘਰੋਂ ਫੋਨ ਆਉਣਾ ਸ਼ੁਰੂ ਹੋ ਗਿਆ ਸੀ। ਪੰਕਜ ਦੇ ਘਰ ਵਾਲੇ ਉਹਨੂੰ ਕੇਸ ਵਾਪਸ ਲੈਣ ਤੇ ਦਬਾਅ ਪਾ ਰਹੇ ਸਨ ਤੇ ਇਸ ਲਈ ਹੁਣ ਹਰਸ਼ਿਤਾ ਨੇ ਇਸ ਕੇਸ ਨੂੰ ਵਾਪਸ ਲੈਣ ਦੇ ਲਈ ਪ੍ਰੋਸੈਸ ਸ਼ੁਰੂ ਕਰ ਦਿੱਤਾ ਸੀ। ਹੁਣ ਹਰਸ਼ਿਤਾ ਇਹ ਰਿਫਿਊਜੀ ਸ਼ੈਲਟਰ ਨੂੰ ਛੱਡਦੀ ਹੈ ਤੇ ਇੱਕ ਕਿਰਾਏ ਤੇ ਕਮਰਾ ਲੈ ਕੇ ਰਹਿਣ ਲੱਗ ਜਾਂਦੀ ਹੈ। ਇਹ ਕਿਰਾਏ ਤੇ ਕਮਰਾ ਉਹਨੇ ਪੰਕਜ ਲਾਂਬਾ ਦੇ ਘਰ ਤੋਂ ਦੋ ਮਿੰਟ ਦੂਰੀ ਤੇ ਲਿਆ ਸੀ। ਉਹਨੇ ਇਸ ਲਈ ਇੱਥੇ ਇਹ ਕਮਰਾ ਲਿਆ ਸੀ ਕਿਉਂਕਿ ਇਹਨੂੰ ਬਾਕੀ ਜਗ੍ਹਾਵਾਂ ਦਾ ਨਹੀਂ ਪਤਾ ਸੀ ਤੇ ਇਸ ਇਲਾਕੇ ਦੇ ਵਿੱਚ ਉਹਨੂੰ ਛੇ ਮਹੀਨੇ ਹੋ ਗਿਆ ਸੀ ਰਹਿੰਦੀ ਹੋਈ ਨੂੰ, ਤੇ ਇਸ ਲਈ ਉਹਨੇ ਇਹ ਕਮਰਾ ਇੱਥੇ ਲਿਆ ਸੀ।
ਹੁਣ ਤਰੀਕ ਆ ਜਾਂਦੀ ਹੈ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਦੀ, ਯਾਨੀ ਕਿ ਇਹਨਾਂ ਦੇ ਕੇਸ ਨੂੰ ਅਠਾਈ ਦਿਨ ਬੀਤ ਚੁੱਕੇ ਸਨ ਤੇ ਜਿਹੜਾ ਸਰਕਾਰ ਦੁਆਰਾ ਪੰਕਜ ਲਾਂਬਾ ਨੂੰ ਡੋਮੈਸਟਿਕ ਵਾਇਲੈਂਸ ਦਾ ਇੱਕ ਨੋਟਿਸ ਦਿੱਤਾ ਸੀ, ਉਹਦੇ ਅਠਾਈ ਦਿਨ ਪੂਰੇ ਹੋ ਚੁੱਕੇ ਸਨ। ਉਹਦੀ ਵੈਲੀਡੇਸ਼ਨ ਯਾਨੀ ਕਿ ਖਤਮ ਹੋ ਚੁੱਕੀ ਸੀ। ਪੰਕਜ ਨੇ ਫਿਰ ਤੋਂ ਹਰਸ਼ਿਤਾ ਦੀ ਲਾਈਫ ਦੇ ਵਿੱਚ ਹੌਲੀ-ਹੌਲੀ ਆਉਣਾ ਸ਼ੁਰੂ ਕਰ ਦਿੱਤਾ ਸੀ। ਦੋਵੇਂ ਹੁਣ ਪੁਰਾਣੀਆਂ ਸਾਰੀਆਂ ਗੱਲਾਂ ਬਾਤਾਂ ਭੁੱਲ ਕੇ ਆਪਣੀ ਜ਼ਿੰਦਗੀ ਨੂੰ ਨਵੇਂ ਸਿਰ ਤੋਂ ਸ਼ੁਰੂ ਕਰਨਾ ਚਾਹੁੰਦੇ ਸਨ। ਦੋਨਾਂ ਨੇ ਆਪਣੀ ਲਾਈਫ ਫਿਰ ਤੋਂ ਸ਼ੁਰੂ ਕਰ ਲਈ ਸੀ। ਹੁਣ ਦਿਨ ਆ ਜਾਂਦਾ ਹੈ ਗਿਆਰਾਂ ਨਵੰਬਰ ਦੋ ਹਜ਼ਾਰ ਚੌਵੀ ਦਾ, ਐਤਵਾਰ ਦਾ ਦਿਨ ਸੀ। ਹਰਸ਼ਿਤਾ ਘਰ ਦੇ ਵਿੱਚ ਖਾਣਾ ਬਣਾ ਰਹੀ ਸੀ ਤੇ ਪੰਕਜ ਦਾ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਉਹ ਆਵੇ ਤੇ ਬੈਠ ਕੇ ਰੋਟੀ ਖਾਣਾ। ਤੇ ਨਾਲ ਹੀ ਇਹਨੇ ਆਪਣੇ ਘਰ ਦੇ ਵਿੱਚ ਫੋਨ ਲਾਇਆ ਹੋਇਆ ਸੀ, ਪਰ ਇਹਦੇ ਘਰ ਵਾਲਿਆਂ ਨੂੰ ਕੀ ਪਤਾ ਸੀ ਕਿ ਅੱਜ ਉਹਨਾਂ ਦੀ ਇਹ ਕੁੜੀ ਦੇ ਨਾਲ ਜਿਹੜੀ ਗੱਲ ਹੋ ਰਹੀ ਹੈ, ਇਹ ਸਿਰਫ ਆਖਰੀ ਵਾਰੀ ਗੱਲ ਹੋ ਰਹੀ ਹੈ। ਹੁਣ ਐਤਵਾਰ ਦਾ ਦਿਨ ਲੰਘਦਾ ਹੈ ਤੇ ਸੋਮਵਾਰ ਦਾ ਦਿਨ ਚੜ੍ਹਦਾ ਹੈ। ਸੋਮਵਾਰ ਨੂੰ ਇਹਦੇ ਦਿੱਲੀ ਪਰਿਵਾਰ ਵਾਲਿਆਂ ਨੂੰ ਹਰਸ਼ਿਤਾ ਦਾ ਕੋਈ ਫੋਨ ਨਹੀਂ ਜਾਂਦਾ। ਇਹਨਾਂ ਨੇ ਫੋਨ ਲਾਉਣ ਦੀ ਕੋਸ਼ਿਸ਼ ਕੀਤੀ, ਹਰਸ਼ਿਤਾ ਦਾ ਨੰਬਰ ਨੋਟ ਰੀਚੇਬਲ ਆ ਰਿਹਾ ਸੀ ਤੇ ਇਹਨਾਂ ਨੇ ਜ਼ਿਆਦਾ ਧਿਆਨ ਨਹੀਂ ਦਿੱਤਾ। ਹੁਣ ਦੋ ਦਿਨ ਬੀਤ ਜਾਂਦੇ ਨੇ, ਦੋ ਦਿਨ ਬਾਅਦ ਵੀ ਹਰਸ਼ਿਤਾ ਦਾ ਕੋਈ ਫੋਨ ਨਹੀਂ ਆਇਆ। ਹੁਣ ਘਰ ਵਾਲਿਆਂ ਨੇ ਪੰਕਜ ਲਾਂਬਾ ਦੇ ਫੋਨ ਦੇ ਉੱਤੇ ਫੋਨ ਕੀਤਾ, ਪਰ ਪੰਕਜ ਲਾਂਬਾ ਦਾ ਵੀ ਨੋਟ ਰੀਚੇਬਲ ਫੋਨ ਆ ਰਿਹਾ ਸੀ। ਤੇਰਾਂ ਨਵੰਬਰ ਨੂੰ ਹਰਸ਼ਿਤਾ ਦੇ ਪਿਤਾ ਨੇ ਆਪਣੇ ਕਿਸੇ ਜਾਣਕਾਰ ਨੂੰ ਕਿਹਾ ਕਿ ਉਹ ਹਰਸ਼ਿਤਾ ਦੇ ਕਮਰੇ ਦੇ ਵਿੱਚ ਜਾ ਕੇ ਉਹਨਾਂ ਦੀ ਜਾਣਕਾਰੀ ਪ੍ਰਾਪਤ ਕਰੇ, ਪਰ ਉਹ ਜਦੋਂ ਉਹਨਾਂ ਦੇ ਘਰ ਜਾਂਦਾ ਹੈ ਤਾਂ ਉਹਨੂੰ ਘਰ ਦੇ ਵਿੱਚ ਕੋਈ ਦਿਖਾਈ ਨਹੀਂ ਦਿੰਦਾ। ਉਹ ਫੋਨ ਦੇ ਜ਼ਰੀਏ ਹੀ ਇਹਨਾਂ ਨੂੰ ਦੱਸਦਾ ਹੈ ਤੇ ਕਹਿੰਦਾ ਹੈ ਕਿ ਉਹਨਾਂ ਦੇ ਘਰ ਕੋਈ ਨਹੀਂ ਸੀ। ਇਹ ਬੰਦਾ ਜਾ ਕੇ ਪੁਲਿਸ ਥਾਣੇ ਦੇ ਵਿੱਚ ਹੀ ਹਰਸ਼ਿਤਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਉਂਦਾ ਹੈ। ਚੌਦਾਂ ਨਵੰਬਰ ਨੂੰ ਯੂਕੇ ਪੁਲਿਸ ਨੂੰ ਇੱਕ ਗੱਡੀ ਦੀ ਡਿੱਗੀ ਦੇ ਵਿੱਚੋਂ ਹਰਸ਼ਿਤਾ ਦੀ ਲਾਸ਼ ਮਿਲਦੀ ਹੈ, ਜੋ ਕਿ ਉਹਦੇ ਘਰ ਤੋਂ ਨੱਬੇ ਮੀਲ ਦੂਰੀ ਤੇ ਖੜੀ ਸੀ। ਇਹ ਗੱਡੀ ਦੀ ਜਦੋਂ ਸ਼ਨਾਖਤ ਕੀਤੀ ਜਾਂਦੀ ਹੈ ਤਾਂ ਇਹ ਗੱਡੀ ਪੰਕਜ ਲਾਂਬਾ ਦੇ ਨਾਮ ਦੇ ਉੱਤੇ ਰਜਿਸਟਰ ਸੀ। ਜਦੋਂ ਹਰਸ਼ਿਤਾ ਦੀ ਮੌਤ ਦੀ ਖਬਰ ਉਹਦੇ ਘਰ ਵਾਲਿਆਂ ਨੂੰ ਪਤਾ ਚੱਲਦੀ ਹੈ ਤਾਂ ਉਹਨਾਂ ਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ। ਪੋਸਟਮਾਰਟਮ ਤੋਂ ਇਹ ਪਤਾ ਚੱਲਦਾ ਹੈ ਕਿ ਹਰਸ਼ਿਤਾ ਨੂੰ ਗਲਾ ਘੁੱਟ ਕੇ ਮਾਰਿਆ ਗਿਆ ਸੀ। ਹੁਣ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਪੰਕਜ ਹੈ ਕਿੱਥੇ ਸੀ, ਤੇ ਇੱਥੇ ਦੋ ਸਵਾਲ ਪੈਦਾ ਹੋ ਰਹੇ ਸਨ, ਜਾਂ ਤੇ ਪੰਕਜ ਨੇ ਆਪਣੀ ਪਤਨੀ ਨੂੰ ਮਾਰਿਆ ਸੀ ਜਾਂ ਫਿਰ ਪੰਕਜ ਦਾ ਵੀ ਕਿਸੇ ਨੇ ਕਤਲ ਕਰ ਦਿੱਤਾ ਸੀ। ਦਸ ਨਵੰਬਰ ਦੀ ਇੱਕ ਸੀਸੀਟੀਵੀ ਮੁਤਾਬਕ ਹਰਸ਼ਿਤਾ ਨੂੰ ਆਖਰੀ ਵਾਰੀ ਜਿੰਦਾ ਵੇਖਿਆ ਗਿਆ ਸੀ, ਜੋ ਕਿ ਪੰਕਜ ਦੇ ਨਾਲ ਹੀ ਘੁੰਮ ਰਹੀ ਸੀ। ਤੇ ਮੌਤ ਤੋਂ ਬਾਅਦ ਪੰਕਜ ਨੂੰ ਉਹਦੇ ਆਪਣੇ ਘਰ ਦੀ ਬੈਕ ਸਾਈਡ ਦੇ ਉੱਤੇ ਲਗਾਤਾਰ ਤਿੰਨ ਘੰਟੇ ਟਹਿਲਾਉਂਦੇ ਹੋਏ ਦੇਖਿਆ ਗਿਆ ਸੀ। ਕੈਮਰੇ ਦੇ ਵਿੱਚ ਸਾਫ਼-ਸਾਫ਼ ਦਿਖ ਰਿਹਾ ਸੀ ਕਿ ਪੰਕਜ ਆਪਣੇ ਘਰ ਦੇ ਬਾਹਰ ਟਹਿਲ ਰਿਹਾ ਸੀ, ਜਿਸ ਤੋਂ ਇਹ ਪਤਾ ਚੱਲਦਾ ਸੀ ਕਿ ਪੰਕਜ ਨੇ ਹੀ ਆਪਣੀ ਘਰਵਾਲੀ ਨੂੰ ਮਾਰਿਆ ਸੀ ਤੇ ਪੰਕਜ ਖੁਦ ਮਰਿਆ ਨਹੀਂ ਸੀ, ਯਾਨੀ ਕਿ ਉਹ ਕਿਤੇ ਗਾਇਬ ਹੋ ਗਿਆ ਸੀ। ਹੁਣ ਯੂਕੇ ਪੁਲਿਸ ਦੇ ਮੁਤਾਬਿਕ ਹਰਸ਼ਿਤਾ ਨੂੰ ਮਾਰਨ ਤੋਂ ਬਾਅਦ ਅਗਲੇ ਦਿਨ ਹੀ ਪੰਕਜ ਨੇ ਯੂਕੇ ਛੱਡ ਦਿੱਤਾ ਸੀ ਤੇ ਸ਼ਾਇਦ ਉਹ ਇੰਡੀਆ ਦੇ ਵਿੱਚ ਆ ਕੇ ਰਹਿਣ ਲੱਗ ਪਿਆ ਸੀ। ਇੱਧਰ ਇੰਡੀਆ ਦੇ ਵਿੱਚ ਪੰਕਜ ਲਾਂਬਾ ਦੇ ਘਰ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਪੰਕਜ ਲਾਂਬਾ ਦਾ ਹਜੇ ਤੱਕ ਕੁਝ ਪਤਾ ਨਹੀਂ ਚੱਲਿਆ ਕਿ ਉਹ ਕਿੱਥੇ ਗਿਆ। ਇੱਕ ਵਾਰੀ ਫਿਰ ਤੋਂ ਲਾਡਾਂ ਪਿਆਰਾਂ ਦੇ ਨਾਲ ਪਾਲੀ ਹੋਈ ਇੱਕ ਕੁੜੀ ਨੂੰ ਪੈਸੇ ਦੀ ਬਲੀ ਚੜ੍ਹਨਾ ਪਿਆ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।